ਸੂਬਿਆਂ ਦੇ ਵਿੱਚ ਭਾਰਤ ਹਕੂਮਤ ਵੱਲੋਂ ਪਿਛਲੇ ਮਹੀਨਿਆਂ ਦੇ ਵਿੱਚ ਅੰਨ੍ਹਾ ਜ਼ਬਰ ਕੀਤਾ, ਆਦਿਵਾਸੀਆਂ ਦੇ ਜਿਹੜੇ ਹੱਕਾਂ ਦੀ ਖਾਤਰ, ਜਲ ਜੰਗਲ ਜ਼ਮੀਨ ਦੀ ਖਾਤਰ ਮਾਓਵਾਦੀ ਪਾਰਟੀ ਦੀ ਅਗਵਾਈ ਦੇ ਵਿੱਚ ਜੋ ਲੜ ਰਹੇ ਨੇ, ਉਹਨਾਂ ਨੂੰ ਚੁੱਪ ਕਰਾਉਣ ਦੀ ਖਾਤਰ ਨੰਗਾ ਚਿੱਟਾ ਜ਼ਬਰ ਦਾ ਸਹਾਰਾ ਲਿਆ, ਫੜ ਫੜ ਕੇ ਬੰਦਿਆਂ ਨੂੰ ਮਾਰਿਆ। ਪੱਤਰਕਾਰਾਂ ਨੇ ਜਿੰਨੀਆਂ ਕੋ ਬਾਹਰ ਖਬਰਾਂ ਦੱਸ ਰਹੇ ਆ ਵੀ ਇੱਕੀ ਬੰਦੇ ਮਾਰਤੇ ਅੱਜ, ਅੱਜ ਸਤਾਈ ਬੰਦੇ ਮਾਰਤੇ, ਮੇਰੇ ਖਿਆਲ ਬਹੁਤ ਘੱਟ ਇਹ ਗਿਣਤੀ ਹੈ। ਜਿਹੜੇ ਉੱਥੇ ਦੇ ਮੌਕੇ ਦੇ ਚਸ਼ਮਦੀਦ ਗਵਾਹ ਹੈਗੇ ਨੇ, ਉਹ ਦੱਸਦੇ ਆ ਵੀ ਲਾਸ਼ਾਂ ਦੀਆਂ ਗੱਡੀਆਂ ਭਰ ਭਰ ਕੇ, ਕੈਂਟਰ ਭਰ ਭਰ ਕੇ ਆ ਰਹੇ ਨੇ। ਜਿਹੜੀਆਂ ਇਹ ਦੱਸਦੇ ਆ ਸਤਾਈ ਜਾਂ ਛੱਬੀ ਦੀ, ਉਹ ਸੈਂਕੜਿਆਂ ਦੀ ਗਿਣਤੀ ਵਿੱਚ ਹੈ। ਇਸ ਦਾ ਆਪਾਂ ਜਿਹੜਾ ਵਿਸ਼ੇ ਤੇ ਅੱਜ ਕੀਤੀ ਹੈ, ਆਪਾਂ ਇਸ ਦਾ ਹੈਗਾ ਵੀ ਭਾਵੇਂ ਉਹ ਸਾਥੋਂ ਸੈਂਕੜੇ ਕਿਲੋਮੀਟਰ ਦੂਰ, ਹਜ਼ਾਰਾਂ ਕਿਲੋਮੀਟਰ ਦੂਰ ਸੰਘਣੇ ਜੰਗਲਾਂ ਦੇ ਵਿੱਚ ਉਹ ਲੜਾਈ ਲੜੀ ਜਾ ਰਹੀ ਹੈ ਬੰਦੂਕਾਂ ਨਾਲ, ਪਰ ਸਾਡੀ ਇੱਥੋਂ ਵਾਲੀ ਜਿਹੜੀ ਸਾਡੀ ਲੜਾਈ ਹੈ, ਕਿਸਾਨਾਂ ਦੀ ਲੜਾਈ ਹੈ, ਮਜ਼ਦੂਰਾਂ ਦੀ ਹੈ, ਮੁਲਾਜ਼ਮਾਂ ਦੀ ਹੈ, ਇਸ ਲੜਾਈ ਤੇ ਉਹਦਾ ਅਸਰ ਕੀ ਹੈ, ਕਿਹੋ ਜਿਹਾ ਅਸਰ ਪਊਗਾ, ਜਾਂ ਉਹਦਾ ਪੋਜ਼ੀਟਿਵ ਅਸਰ ਕੀ ਪਊਗਾ, ਨੈਗੇਟਿਵ ਕੀ ਪਊਗਾ, ਨਾ ਪੱਖੀ ਨਾ ਪੱਖੀ ਅਸਰ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਇਸ ਦੇ ਇਸ ਮਕਸਦ ਦੇ ਨਾਲ ਇਹ ਆਪਾਂ ਅੱਜ ਵਾਲੀ ਕਨਵੈਨਸ਼ਨ ਰੱਖੀ ਹੈ। ਕੋਈ ਨਹੀਂ ਵੀ ਇਹਦੇ ਤੇ ਕੋਈ ਆਪਾਂ ਅੱਜ ਐਮ ਐਸ ਪੀ ਆ ਜਾਂ ਕੋਈ ਮੁਲਾਜ਼ਮਾਂ ਦਾ ਕੋਈ ਭੱਤਾ ਲੈਣ ਦੀ ਖਾਤਰ ਹੋਰ ਹੈ, ਇਸ ਅਸਰ ਤੇ ਹੈ। ਇਹਦੇ ਦੋਨੇ ਅਸਰ ਪੈਣਗੇ, ਚੰਗਾ ਅਸਰ ਵੀ ਪਊਗਾ ਇਸ ਤਬਾਹੀ ਦਾ। ਜਿਵੇਂ ਮੈਨੂੰ ਯਾਦ ਹੈ ਵੀ ਜਦੋਂ ਸਤਾਰਾਂ ਸੌ ਅੱਠ ਦੇ ਵਿੱਚ, ਚਾਰ ਦੇ ਵਿੱਚ ਔਰੰਗਜ਼ੇਬ ਦੀ ਜਿਹੜੀ ਮੁਗਲ ਸੈਨਾ ਨੇ ਅਨੰਦਪੁਰ ਦਾ ਕਿਲ੍ਹੇ ਨੂੰ ਖਾਲੀ ਕਰਵਾ ਕੇ ਸਾਰੀ ਦੀ ਸਾਰੀ ਜਿਹੜੀ ਖਾਲਸਾ ਫੌਜ ਸੀਗੀ, ਪੰਜ ਪਿਆਰੇ ਸੀ, ਸਾਹਿਬਜ਼ਾਦੇ ਸੀ, ਹੋਰ ਉਹਨਾਂ ਦੇ ਤਕੜੇ ਤੋਂ ਤਕੜੇ ਜਿਹੜੇ ਉਹਨਾਂ ਦੇ ਜਰਨੈਲ ਸੀਗੇ, ਬਚਿੱਤਰ ਸਿੰਘ ਵਰਗੇ, ਉਹਨਾਂ ਨੂੰ ਸਭ ਦਾ ਸਫਾਇਆ ਕਰਤਾ ਸੀ, ਇੱਕ ਵਾਰ ਸਭ ਖਤਮ ਕਰਤੇ ਸੀਗੇ। ਉਦੋਂ ਵੀ ਇਉਂ ਲੱਗਦਾ ਸੀ ਵੀ ਬਸ ਹੁਣ ਮੁਗਲਾਂ ਦੇ ਖਿਲਾਫ ਕੋਈ ਬੋਲਣ ਵਾਲਾ ਨਹੀਂ ਰਹਿ ਗਿਆ। ਇਹੀ ਸੀਗੇ ਖਾਲਸੇ, ਉਹ ਉਹਨਾਂ ਨੇ ਸਾਰੇ ਚੁਗਤੇ। ਪਰ ਉਦੋਂ ਜਿਹੜਾ ਜਫਰਨਾਮਾ ਲਿਖਿਆ ਗਿਆ ਸੀਗਾ, ਉਹਦੇ ਵਿੱਚ ਉਹਦੀਆਂ ਲਾਈਨਾਂ ਨੇ, ਚਲੋ ਤਾਂ ਭਾਵੇਂ ਫਾਰਸੀ ਦੇ ਵਿੱਚ ਹੈਗਾ, ਉਹਦਾ ਜਿਹੜਾ ਪੰਜਾਬੀ ਅਨੁਵਾਦ ਕੀਤਾ, ਉਹਦੀਆਂ ਲਾਈਨਾਂ ਨੇ, ਸੁਣੋ ਏ ਬੋਲਿਆ ਹਾਕਮਾਂ, ਇਹ ਵਕਤ ਦੀ ਆਵਾਜ਼ ਹੈ, ਖਾਲਸੇ ਦੀ ਇਸ ਤਬਾਹੀ ਦੇ ਵਿੱਚ ਵੀ ਕੋਈ ਰਾਜ ਹੈ, ਖਾਲਸੇ ਦੀ ਇਸ ਤਬਾਹੀ ਨੇ ਹੈ ਮਤਲਬ ਰੋਂਦਿਆਂ ਨੂੰ ਹਸਾਵਣ ਵਾਸਤੇ, ਉਜੜਿਆਂ ਨੂੰ ਵਸਾਵਣ ਵਾਸਤੇ ਖਾਲਸੇ ਦੀ ਹੈ ਇਹ ਤਬਾਹੀ। ਸੋ ਇਸ ਕਰਕੇ ਵੀ ਜਿਹੜੀ ਤਬਾਹੀ ਹੋਈ ਹੈ ਇਹ ਇਸ ਨੇ ਐ ਨਹੀਂ ਵੀ ਅਸਰ ਨਹੀਂ ਪੈਣਾ। ਜਿਹੜੀ ਤਬਾਹੀ ਹੋਈ ਹੈ ਉਹਨਾਂ ਦੇ ਜਾਂ ਉਹਨਾਂ ਦੇ ਜਿਹੜੇ ਸੁਰੱਖਿਆ ਫੋਰਸ ਸੀਗੀ ਆਦਿਵਾਸੀਆਂ ਦੀ, ਉਹਨਾਂ ਦੇ ਬੰਦੂਕਾਂ ਵਾਲੇ ਸਕੈਡ ਸੀਗੇ, ਉਹ ਉਹਨਾਂ ਨੇ ਘਿਰ ਘਿਰ ਕੇ ਮਾਰਿਆ, ਜਿਹਦੇ ਵਿੱਚ ਤੁਸੀਂ ਨੋਟ ਕਰੋ ਕਿ ਅੱਧੀਆਂ ਤੋਂ ਵੱਧ ਉਹਨਾਂ ਦੀ ਸੈਨਾ ਦੇ ਵਿੱਚ ਔਰਤਾਂ ਨੇ, ਬੀਬੀਆਂ ਨੇ। ਉਹ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਚਲੋ ਤਾਂ ਇਕੱਲੇ ਮਰਦ ਹੋਣਗੇ, ਬੀਬੀਆਂ ਨੇ ਉਹ ਜਿਹੜੀਆਂ ਸ਼ਹੀਦ ਹੋਈਆਂ ਨੇ, ਤੇ ਉਹ ਬੀਬੀਆਂ ਕਿੰਨਿਆਂ ਪਰਿਵਾਰਾਂ ਨੂੰ ਸੰਬੰਧਿਤ ਰੱਖਦੀਆਂ ਹੋਣਗੀਆਂ, ਉਹਨਾਂ ਦੇ ਪਰਿਵਾਰ ਉਹਨਾਂ ਦੇ ਹੋਰ ਹੈ। ਸੋ ਇਹ ਕਹਿਣ ਦਾ ਭਾਵ ਐ ਨਹੀਂ ਵੀ ਉਹ ਉਹਨਾਂ ਦੀ ਕੁਰਬਾਨੀ ਦਾ ਕਿਸੇ ਤੇ ਅਸਰ ਹੀ ਨਾ ਪਵੇ। ਉੱਥੇ ਇਹੋ ਜਿਹਾ ਖੇਤਰ ਹੈ ਵੀ ਜਿਨ੍ਹਾਂ ਦੇ ਹਰੇਕ ਪਰਿਵਾਰ ਦਾ ਤਿੰਨ ਤਿੰਨ ਪੀੜ੍ਹੀਆਂ ਹੋ ਗਿਆ, ਕਿਸੇ ਦਾ ਦਾਦਾ, ਕਿਸੇ ਦਾ ਪਿਓ, ਕਿਸੇ ਦਾ ਭਰਾ ਉਸ ਲੜਾਈ ਦੇ ਵਿੱਚ ਸ਼ਹੀਦ ਹੋਇਆ। ਸੋ ਹਜ਼ਾਰਾਂ ਲੱਖਾਂ ਪਰਿਵਾਰਾਂ ਨਾਲ ਸੰਬੰਧਿਤ ਹੈ ਉਹ, ਉਹਨਾਂ ਤੇ ਅਸਰ ਨਾ ਹੋਊਗਾ ਇਹ ਨਹੀਂ ਹੋ ਸਕਦਾ। ਦੂਜੀ ਗੱਲ ਹੈਗੀ ਸੰਕਟ ਦੀ ਗੱਲ। ਸੰਕਟ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗਹਿਰਾ ਹੋਣਾ। ਮੈਨੂੰ ਐ ਲੱਗਦਾ ਵੀ ਜਿਹੜਾ ਆਪਣਾ ਇਹ ਆਪਣਾ ਦੇਖੋ, ਜਿਹੜਾ ਪੰਜਾਬ ਦੇ ਵਿੱਚ ਆਪਾਂ ਲੜਦੇ ਆ, ਮੋਰਚਾ ਲੜਿਆ ਚੰਡੀਗੜ੍ਹ, ਆਪਣਾ ਖਨੌਰੀ, ਸ਼ੰਭੂ, ਉਹ ਇੱਕ ਕਾਨੂੰਨੀ ਦਾਇਰੇ ਦਾ ਮੋਰਚੇ ਹੈ। ਸਾਰੇ ਬਿਜਲੀ ਮੁਲਾਜ਼ਮ ਲੜਦੇ ਹੋ ਤੁਸੀਂ, ਹੋਰ ਮਜ਼ਦੂਰ ਲੜਦੇ ਆ ਕਾਨੂੰਨੀ ਦਾਇਰੇ ਦੇ ਵਿੱਚ ਵਿੱਚ ਸ਼ਾਂਤਮਈ, ਬਿਨਾਂ ਕੋਈ ਖਾਲੀ ਹੱਥ ਨਿਹੱਥੇ ਲੜਦੇ ਹੋ। ਪਰ ਹਾਕਮ ਆ ਬੰਦ ਕਰ ਦਿਓ ਘੰਟੀ ਕਿਤੇ, ਹਾਕਮ ਨਹੀਂ ਇਹ ਵੇਖਦੇ ਵੀ ਯਾਰ ਇਹ ਨਿਹੱਥੇ ਹੈ, ਇਹਨਾਂ ਕੋਲੇ ਕੋਈ ਡਾਂਗ ਨਹੀਂ। ਉਹਨਾਂ ਨੂੰ ਇਹ ਹੁੰਦਾ ਵੀ ਜੇ ਸਾਡੀ ਗੱਲ ਨਹੀਂ ਮੰਨਦੇ ਤੇ ਫਿਰ ਇਹਨਾਂ ਨੂੰ ਭਾਵੇਂ ਨਿਹੱਥੇ ਵੀ ਹੈਗਾ ਡਾਂਗ ਭਰਾਓ ਇਹਨਾਂ ਦੇ। ਖਾਧੇ ਹੀ ਆਪਾਂ ਡਾਂਗਾਂ ਇਹ ਆਹ ਕਿੰਨੇ ਸਾਲਾਂ ਤੇ ਹੋਇਆ। ਪਰ ਜਦੋਂ ਉਹਨਾਂ ਨੂੰ ਪਤਾ ਲੱਗੇ ਵੀ ਇਹਨਾਂ ਦੇ ਮੂਹਰੇ ਇਹਨਾਂ ਕੋਲੇ ਵੀ ਡਾਂਗ ਹੈਗੀ ਹੈ, ਤਾਂ ਉਹਨਾਂ ਦੇ ਹੱਥ ਰੁਕ ਜਾਂਦੇ ਆ। ਮੈਂ ਤਾਂ ਹੋਣਾ ਜਿੱਦਾਂ ਇਹਨਾਂ ਨੇ ਨਾ ਜ਼ਮੀਨ ਜਿਉਂਦਾ ਵਾਲੀ ਜ਼ਮੀਨ ਤੇ ਮੁਰੱਬੇਬੰਦੀ ਕਰਨ ਆਏ ਸੀਗੇ ਡਰੋਨ ਨਾਲ, ਉਹ ਸ਼ਾਇਦ ਤੁਸੀਂ ਵੀ ਕਿਸੇ ਨੇ ਸਾਰਿਆਂ ਨੇ ਦੇਖੀ ਹੋਣੀ ਹੈ ਵੀਡੀਓ ਇਹ। ਉਹ ਪੈ ਜਾਂਦੇ ਆ ਪੁਲਿਸ ਵਾਲੇ ਡਾਂਗਾਂ ਲੈ ਕੇ, ਖਾਲੀ ਹੱਥ ਹੁੰਦੇ ਨੇ ਸਾਰਿਆਂ ਨੇ, ਜਿਵੇਂ ਆਪਾਂ ਭੇਡਾਂ ਮੂਹਰੇ ਲਾਉਣੇ ਹੁੰਦੇ ਆ, ਭਜਾ ਲਾਂਗੇ। ਇੱਕ ਮੁੰਡੇ ਨੇ ਕੀ ਕੀਤਾ, ਝੰਡੇ ਵਾਲਾ ਪਾਸਾ ਹੱਥ 'ਚ ਕਰ ਲਿਆ, ਡਾਂਗ ਐ ਕਰ ਲਈ, ਕਹਿੰਦਾ ਯਾਰ ਗਾਹਾਂ ਆ ਫਿਰ, ਮਤਲਬ ਉੱਥੇ ਬ੍ਰੇਕ ਲੱਗ ਗਈ ਉਹਨਾਂ ਦੇ ਉਹ। ਸੋ ਇਸ ਕਰਕੇ ਵੀ ਜਿਹੜੀ ਸ਼ਾਂਤਮਈ ਜਨਤਕ ਲਹਿਰ ਹੈ ਉਹ ਵੀ ਇੱਕ ਹੱਦ ਤੋਂ ਗਾਹਾਂ, ਜੇ ਉਹਦੇ ਕੋਲੇ ਸੁਰੱਖਿਆ ਛਤਰੀ ਹੈ ਹੀ ਨਹੀਂ ਉਹਦੀ ਕੋਈ, ਇਹਨਾਂ ਨੂੰ ਐ ਨਹੀਂ ਵੀ ਯਾਰ ਜੇ ਇਹਨਾਂ ਨੂੰ ਅੱਜ ਕੁੱਟਿਆ ਤਾਂ ਇਹਨਾਂ ਦੇ ਮਗਰ ਰੱਖਿਆ ਕਰਨ ਵਾਲੇ ਵੀ ਹੈਗੇ ਨੇ, ਸੋ ਸ਼ਾਂਤਮਈ ਲਹਿਰ ਵੀ ਵੱਧਦੀ ਨਹੀਂ। ਸਰਕਾਰ ਨੂੰ ਤਾਂ ਛੱਡੋ ਯਾਰ, ਆਹ ਕੀ ਕਰਦੇ ਆ ਜਦੋਂ ਹੁਣ ਆਪਾਂ ਸਵਾਲ ਪੁੱਛਣ ਜਾਂਦੇ ਆ ਆਪਾਂ ਇਹਨਾਂ ਨੂੰ, ਐਮਐਲਏ ਨੂੰ, ਉਹਨਾਂ ਨੇ ਚਾਰ ਗੈਂਗਸਟਰ ਤਿਆਰ ਕੀਤੇ ਤੇ ਤੁਹਾਡੇ ਗਲ ਪੈ ਗਏ ਉਹ ਵੀ ਸਾਲਿਆਂ ਦੇ ਚਾਰ ਮਾਰਾਂਗੇ, ਘਰ ਦੇ ਬੱਚੇ ਆਏ ਸਵਾਲ ਪੁੱਛਣ ਦੇ। ਜੁਰਤ ਹੀ ਨਹੀਂ ਰਹਿੰਦੀ। ਅਗਲਾ ਕਹਿੰਦਾ ਯਾਰ ਮੈਂ ਤਾਂ ਆਪਾਂ ਖਾਲੀ ਹੱਥ ਆ, ਇਹਨਾਂ ਕੋਲੇ ਬਦਮਾਸ਼ ਹੈ। ਸੋ ਉਹ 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 ਉੱਥੇ ਲੋੜ ਪੈਂਦੀ ਹੈ। ਬਦਮਾਸ਼ ਤੁਹਾਡੇ ਤੇ, ਗੁੰਡਾ ਤੁਹਾਡੇ ਤੇ ਹਮਲਾ, ਭਾਵੇਂ ਸਰਕਾਰ ਦਾ ਪਾਲਿਆ ਹੋਇਆ, ਭਾਵੇਂ ਕੋਈ ਪ੍ਰਾਈਵੇਟ ਦਾ ਪਾਲਿਆ ਹੋਇਆ, ਉਹ ਤੁਹਾਡੇ ਤੇ ਹਮਲਾ ਕਰਨ ਤੋਂ ਉਦੋਂ ਟਲੂ ਵੀ ਜੇ ਅੱਜ ਇਹਨੇ ਤੇ ਹਮਲਾ ਕਰਤਾ, ਇਹਦੇ ਮਗਰ ਵੀ ਹੈਗਾ ਕੋਈ ਜਵਾਬ ਦੇਣ ਵਾਲਾ। ਉਹ ਚੀਜ਼ ਰੋਕਦੀ ਹੁੰਦੀ ਹੈ ਵੀ ਯਾਰ ਇਹਨਾਂ ਨੂੰ ਨਾ ਪੰਗਾ ਲਓ ਇਹਨਾਂ ਨੂੰ, ਜੇ ਇਹਨਾਂ ਤੇ ਹਮਲਾ ਕੀਤਾ, ਕਿਉਂਕਿ ਜਿਹੜੇ ਗੈਂਗਸਟਰ ਹੈਗੇ ਆ, ਜਿਨ੍ਹਾਂ ਨੂੰ ਇਹ ਅੱਜ ਕਹਿੰਦੇ ਆ ਵੀ ਅਸੀਂ ਉਹ ਜੀ ਫੜਨ ਗਏ ਸੀ ਗੈਂਗਸਟਰ ਦੇ ਕਹੇ ਤੇ ਅਸਲ ਉਹਦਾ ਜਿਹੜਾ ਅਸਲਾ ਬਰਾਮਦ ਕਰਨ ਗਏ ਸੀ, ਮੂਹਰੋਂ ਉਹਨੇ ਜਦੋਂ ਅਸਲਾ ਕੱਢ ਕੇ ਸਾਨੂੰ ਫੜਾਇਆ, ਸਾਡੇ ਤੇ ਗੋਲੀ ਚਲਾਤੀ, ਜਿਹਦੇ ਕਰਕੇ ਸਾਨੂੰ ਚਲਾਉਣੀ ਪਈ, ਮਾਰਤਾ ਉਹ। ਇਹੀ ਜਿਹੀਆਂ ਕਹਾਣੀਆਂ ਰੋਜ਼ ਸੁਣਦੇ ਆ ਨਾ। ਇਹ ਸਾਰੇ ਗੈਂਗਸਟਰ ਪੈਦਾ ਕਿਹਨੇ ਕੀਤੇ ਆ? ਗੈਂਗਸਟਰ ਕਲਚਰ ਸਾਰੇ ਸਿਆਸੀ ਲੀਡਰਾਂ ਨੇ ਪੈਦਾ ਕੀਤੇ ਆ, ਤਾਂ ਕਿ ਜਿਹੜੇ ਲੋਕਾਂ ਤੇ ਜਦੋਂ ਲੋਕ ਉਹਨਾਂ ਨੂੰ ਕੋਈ ਸਵਾਲ ਪੁੱਛਦੇ ਆ, ਘੇਰਦੇ ਆ, ਤਾਂ ਉਹ ਕਹਿਣ ਵੀ ਯਾਰ ਆਪਦੇ ਗੈਂਗਸਟਰਾਂ ਨੂੰ ਫਿਰ ਮੂਹਰੇ ਕਰ ਦਿੰਦੇ ਆ ਵੀ ਯਾਰ ਇਹਨਾਂ ਨੂੰ ਜਿਹੜੇ ਸਵਾਲ ਦੇ ਪੁੱਛਣ ਆਉਂਦੇ ਨੇ, ਘੇਰੋ ਇਹਨਾਂ ਨੂੰ, ਉਹਨਾਂ ਨੂੰ ਖੜਕਾਓ, ਇਹਨਾਂ ਨੂੰ ਬੰਦੇ ਬਣਾਓ। ਉਹ ਭਾਵੇਂ ਠੀਕ ਆ ਹੁਣ ਗੈਂਗਸਟਰ ਕਿਸੇ ਹੋਰ ਦੇ ਪਾਲੇ ਹੋਰ ਹੈ ਤੇ ਹੁਣ ਉਹ ਇਹਨਾਂ ਦੇ ਇਹਨਾਂ ਦੇ ਮੁਤਾਬਕ ਨਹੀਂ ਚੱਲ ਰਹੇ, ਇਸ ਕਰਕੇ ਇਹ ਇਹਨਾਂ ਨੂੰ ਅਗਲਾ ਕਹਿੰਦਾ ਇਹਨਾਂ ਨੂੰ ਕਰੋ ਰਾਹ ਚੋਂ ਪਾਸੇ, ਇਹਨਾਂ ਮੁਕਾਬਲਾ ਬਣਾਓ ਜਾਂ ਹੋਰ ਬਣਾਓ। ਆਹ ਲੱਖਾ ਸਿਧਾਣੇ ਨੇ ਕਿੰਨੇ ਵਾਰੀ ਬਿਆਨ ਦਿੱਤਾ ਵੀ ਯਾਰ ਸਾਨੂੰ ਪਾਲਿਆ ਜਿਹੜਾ ਜਿੰਨਾ ਚਿਰ ਮੈਂ ਗੈਂਗਸਟਰਪਣਾ ਕੀਤਾ ਕੀਤੇ ਮਲੂਕੇ ਦੇ ਕਹੇ ਤੇ ਹੈ। ਸੋ ਇਸ ਕਰਕੇ ਜਿਹੜੇ ਗੈਂਗਸਟਰਾਂ ਨੂੰ ਆਪ ਪਾਲਦੇ ਆ, ਸੋ ਇਹ ਜਿਹੜੀ ਹੈਗੀ ਹੈ ਤੁਹਾਡੀ ਲਹਿਰ ਹੈ, ਜਿਹੜੀ ਕਿਸਾਨ ਲਹਿਰ ਹੈ, ਮੁਲਾਜ਼ਮ ਲਹਿਰ ਹੈ, ਮਜ਼ਦੂਰ ਲਹਿਰ ਹੈ, ਜਿੰਨਾ ਚਿਰ ਉਹਦੀ ਸੁਰੱਖਿਆ ਛਤਰੀ ਨਹੀਂ ਹੋਊਗੀ, ਓਨਾ ਚਿਰ ਤੱਕ ਉਹ ਇੱਕ ਹੱਦ ਤੱਕ ਤਾਂ ਵਧੂਗੀ, ਉਦੋਂ ਗਾਹਾਂ ਜਾ ਕੇ ਉਹਦੀਆਂ ਬ੍ਰੇਕਾਂ ਲੱਗ ਜਾਣਗੀਆਂ।